ਅੱਛਾ ਇਮੋਸ਼ਨਲ ਫੈਮਿਲੀ ਡਰਾਮਾ, ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਪਸੰਦ ਆਊਗਾ ਤੇ ਤੁਹਾਨੂੰ ਮਤਲਬ ਬੰਨ੍ਹ ਕੇ ਰੱਖੇਗੀ ਕਹਾਣੀ। ਜਿਹੜੇ ਵੀ ਇਮੋਸ਼ਨਸ ਨੇ ਕੈਪਚਰ ਕਰਨੇ ਨੇ, ਉਹ ਇਮੋਸ਼ਨ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਤੁਹਾਨੂੰ ਉਹ ਚੀਜ਼ਾਂ ਨੂੰ ਇਮੋਸ਼ਨਲੀ ਮੈਨੂੰ ਲੱਗਦਾ ਕਿ ਤੁਹਾਨੂੰ ਹਸਾਊਗੀ ਵੀ, ਫਿਰ ਥੋੜ੍ਹਾ ਜਿਹਾ ਐਂਡ ਦੇ ਵਿੱਚ ਜਾ ਕੇ ਤੁਹਾਨੂੰ ਰਵਾਊਗੀ ਵੀ। ਨੀਰੂ ਵਨ ਟੇਕ ਆਰਟਿਸਟ ਆ, ਅੰਮ੍ਰਿਤ ਵੀ ਜਿੰਨਾ ਉਹਨੂੰ ਸਮਝਾ ਦਿਓ ਤਾਂ ਓਨਾ ਉਹ ਜਲਦੀ ਪਿਕ ਕਰਕੇ ਉਹਨੂੰ ਪਰਫੋਰਮ ਕਰਦਾ। ਜੱਸ ਦਾ ਵੀ ਹੈ ਕਿ ਪੂਰੀ ਮਿਹਨਤ ਕਰਕੇ ਫਟਾਫਟ ਇੱਕ ਜਾਂ ਦੋ ਟੇਕਾਂ ਦੇ ਵਿੱਚ ਪਰਫੋਰਮ ਕਰਦਾ ਰਿਹਾ।
ਪਰਿਵਾਰ ਨਾਲ ਕਿੰਨਾ ਕੁ ਟੁੱਟਣਾ ਪੈਂਦਾ ਹੈ ਜਦੋਂ ਅਸੀਂ ਫਿਲਮ ਨਾਲ ਜੁੜੇ ਹੁੰਦੇ ਹਾਂ, ਫਿਰ ਹਰ ਚੀਜ਼ ਨੂੰ ਕਿੰਨਾ ਕੁ ਮੈਨੇਜ ਕਰਦੇ?
ਪਰਿਵਾਰਕ ਮੈਂਬਰ ਜਿਹੜੇ ਹੁੰਦੇ, ਜਦੋਂ ਵਿਆਹ ਰੱਖਦੇ ਆ ਤਾਂ ਇੱਕ ਫਾਦਰ ਫਿਗਰ ਜਾਂ ਕੋਈ ਦਾਦਾ ਉਹ ਸਾਰਾ ਉਹਨੂੰ ਹੋਲਡ ਕਰਦਾ ਨਾ, ਉਸੇ ਤਰ੍ਹਾਂ ਹੀ ਫਿਲਮ ਪੂਰੀ ਨੂੰ ਇੱਕ ਵਨ ਆਈਜ਼ ਨਾਲ ਦੇਖਣ ਵਾਲਾ ਬੰਦਾ ਡਾਇਰੈਕਟਰ ਤੋਂ ਥਰੂ ਹੁੰਦਾ। ਬੁਰਾਈ ਵੀ ਦਿਖਾਈ ਦੀ ਹੈ, ਪਰ ਬੁਰਾਈ ਸਿੱਖਣੀ ਨਹੀਂ ਚਾਹੀਦੀ। ਬੁਰਾਈ ਇਸ ਕਰਕੇ ਦਿਖਾਈ ਜਾਂਦੀ ਹੈ ਕਿ ਚੰਗਾਈ ਫਿਰ ਬੁਰਾਈ ਦੇ ਉੱਤੇ ਹਾਵੀ ਹੁੰਦੀ ਹੈ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅਸੀਂ ਫਿਲਮ ਜਗਤ ਦੀ ਗੱਲ ਕਰੀਏ ਤਾਂ ਪੰਜਾਬੀ ਸਿਨੇਮਾ ਲਗਾਤਾਰ ਜਿਹੜਾ ਗਰੋ ਕਰ ਰਿਹਾ, ਤਾਂ ਉਸ ਦੇ ਪਿੱਛੇ ਸਭ ਤੋਂ ਵੱਡਾ ਰੋਲ ਅਗਰ ਅਸੀਂ ਕਹੀਏ ਤਾਂ ਡਾਇਰੈਕਟਰ, ਜੋ ਕਿ ਇਸ ਫਿਲਮ ਨੂੰ ਡਾਇਰੈਕਟ ਕਰਦੇ ਨੇ। ਉਸ ਤੋਂ ਬਾਅਦ ਅਸੀਂ ਐਕਟਰ ਦੀ ਗੱਲ ਕਰਦੇ ਹਾਂ, ਪ੍ਰੋਡਿਊਸਰ ਦੀ ਗੱਲ ਕਰਦੇ ਹਾਂ, ਤਾਂ ਇਸ ਸਮੇਂ ਸਾਡੇ ਨਾਲ Shukrana ਮੂਵੀ ਸਿਮਰਜੀਤ ਸਿੰਘ ਹੈਗੇ, ਜਿਨ੍ਹਾਂ ਨੇ ਸੁਪਰ ਟੌਪ ਫਿਲਮਾਂ ਅਸੀਂ ਕਹਿ ਸਕਦੇ ਹਾਂ ਅੰਗਰੇਜ਼ ਵਰਗੀਆਂ, ਨਿੱਕਾ ਜੈਲਦਾਰ, ਜਿੰਨੇ ਵੀ ਪਾਰਟ ਆਏ ਤਾਂ ਉਹਨਾਂ ਨੇ ਡਾਇਰੈਕਟ ਕੀਤੀਆਂ। ਸਾਡੇ ਨਾਲ ਸਿਮਰਜੀਤ ਸਿੰਘ ਡਾਇਰੈਕਟਰ ਨੇ। ਸਭ ਤੋਂ ਪਹਿਲਾਂ ਸਵਾਗਤ ਡੇਲੀ ਪੋਸਟ ਪੰਜਾਬੀ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਔਰ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ Shukrana ਦੇ ਨਾਲ ਗੱਲ ਕਰਦੇ ਹਾਂ।
ਬਿਲਕੁਲ, ਬਹੁਤ ਵਧੀਆ ਲੱਗਦਾ ਜਦੋਂ ਅਸੀਂ ਡਾਇਰੈਕਟਰ ਦੇ ਨਾਲ ਮਿਲਦੇ ਹਾਂ, ਕਿਉਂਕਿ ਡਾਇਰੈਕਟਰ ਨੂੰ ਨਾ ਕਹਿੰਦੇ ਜਦੋਂ ਇੱਕ ਚੀਜ਼ ਨਿੱਕੀ ਨਿੱਕੀ ਚੀਜ਼ ਦਾ ਪਤਾ ਹੁੰਦਾ ਹੈ, ਸੈੱਟ 'ਤੇ ਕੀ ਹੋਇਆ ਸੀ, ਕਿਵੇਂ ਉਹਨੂੰ ਮੈਨੇਜ ਕੀਤਾ, ਹਰ ਇੱਕ ਚੀਜ਼ ਬਾਰੇ ਡਾਇਰੈਕਟਰ ਨੂੰ ਪਤਾ ਹੁੰਦਾ ਹੈ। ਤੇ Shukrana ਬਾਰੇ ਅਸੀਂ ਥੋੜ੍ਹਾ ਜਾਣਨਾ ਚਾਹਾਂਗੇ।
ਬਿਲਕੁਲ ਬਿਲਕੁਲ, ਅੱਜ ਆਪਾਂ Shukrana ਦੀ ਗੱਲ ਕਰਦੇ ਹਾਂ। Shukrana ਕੱਲ੍ਹ ਰਿਲੀਜ਼ ਹੈ ਤੇ ਇਹਦੇ ਵਿੱਚ ਜੋ ਵੀ ਸਾਰੀਆਂ ਚੀਜ਼ਾਂ ਜਿਵੇਂ ਕਿਵੇਂ ਹੋਈਆਂ, ਉਹ ਆਪਾਂ ਉਹਦੇ ਬਾਰੇ ਸ- ਮਿਲ ਕੇ ਗੱਲਾਂ ਕਰਦੇ ਹਾਂ।
Shukrana ਦੇ ਅਗਰ ਅਸੀਂ ਗੱਲ ਕਰੀਏ, ਇਸ ਪੋਸਟਰ 'ਤੇ Jass Bajwa, Amrit Maan ਤੇ Neeru Bajwa ਜਿਹੜੇ ਮਤਲਬ ਲੈਜੈਂਡ ਨੇ, ਬਹੁਤ ਫਿਲਮਾਂ ਕਰ ਚੁੱਕੇ ਨੇ ਹੁਣ ਤੱਕ, ਤੇ ਇਸ ਫਿਲਮ ਦਾ ਜਿਹੜਾ ਥੋੜ੍ਹਾ ਜਿਹਾ ਅਸੀਂ ਜਾਣਨਾ ਚਾਹਾਂਗੇ।
ਹਾਂ, ਇਹ ਫਿਲਮ ਫੈਮਿਲੀ ਡਰਾਮਾ ਹੈ, ਇਮੋਸ਼ਨਲ ਫੈਮਿਲੀ ਡਰਾਮਾ। ਇਹਦੇ ਵਿੱਚ ਜਿਵੇਂ ਜ਼ਿੰਦਗੀ ਦੇ ਵਿੱਚ ਹਾਸੇ ਵੀ ਹੁੰਦੇ ਆ ਅਤੇ ਉਦਾਸੀਆਂ ਵੀ ਹੁੰਦੀਆਂ, ਰੋਣੇ ਵੀ ਹੁੰਦੇ, ਉਸੇ ਤਰ੍ਹਾਂ ਇਸ ਪੂਰੀ ਕਹਾਣੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੇ। ਜਗਦੀਪ ਨੇ ਕਹਾਣੀ ਲਿਖੀ ਹੈ, ਜਗਦੀਪ ਵੜਿੰਗ ਬਹੁਤ ਸਾਰੀਆਂ ਫਿਲਮਾਂ ਲਿਖਦਾ। ਤਾਂ ਅੱਛਾ ਇਮੋਸ਼ਨਲ ਫੈਮਿਲੀ ਡਰਾਮਾ, ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਪਸੰਦ ਆਊਗਾ ਤੇ ਤੁਹਾਨੂੰ ਮਤਲਬ ਬੰਨ੍ਹ ਕੇ ਰੱਖੇਗੀ ਕਹਾਣੀ। ਤੇ
ਜੋ ਮਤਲਬ ਪਰਿਵਾਰਾਂ ਦੇ ਵਿੱਚ ਆਮ ਅਸੀਂ ਦੇਖਦੇ ਹਾਂ, ਪਰ ਉਹ ਚੀਜ਼ਾਂ ਜਦੋਂ ਅਸੀਂ ਸਕਰੀਨ 'ਤੇ ਦੇਖਦੇ ਹਾਂ, ਕੁਛ ਲੋਕ ਉੱਥੋਂ ਵੱਡਾ ਬਹੁਤ ਸਬਕ ਵੀ ਲੈਂਦੇ ਨੇ, ਮਤਲਬ ਜੋ ਅਸੀਂ ਹਾਸੇ ਵੀ ਹੁੰਦੇ ਨੇ, ਉਹ ਸਾਰੀਆਂ ਮਤਲਬ ਫਿਲਮ ਵਿੱਚ ਪੂਰਾ ਡਰਾਮਾ ਹਰ ਚੀਜ਼ ਦੇਖਣ ਨੂੰ ਮਿਲੇਗੀ।
ਬਿਲਕੁਲ ਬਿਲਕੁਲ, ਹਲਕੀ ਹਲਕੀ ਜਿਵੇਂ ਆਪਣੇ ਘਰਾਂ ਦੇ ਵਿੱਚ ਹਾਸੇ ਮਜ਼ਾਕ ਕਿਸੇ ਕਦੇ ਫਾਦਰ ਨੇ ਕਦੇ ਚਾਚੇ ਨੇ ਕੋਈ ਮਜ਼ਾਕ ਕਰਤਾ ਤਾਂ ਸਾਰੇ ਲੋਕ ਹੱਸਦੇ ਨੇ, ਤਾਂ ਉਸੇ ਤਰ੍ਹਾਂ ਇਸ ਫਿਲਮ ਦੇ ਵਿੱਚ ਹਿਊਮਰ ਨੇ, ਛੋਟੇ ਪਰਿਵਾਰਿਕ ਫਿਲਮ ਹੈ, ਪਰਿਵਾਰ ਦਾ ਇਕੱਠਾ ਰਹਿਣਾ, ਉਹਦੇ ਵਿੱਚ ਕਿਸ ਤਰ੍ਹਾਂ ਦੇ ਇੰਸੀਡੈਂਟਸ ਹੁੰਦੇ ਨੇ, ਕਿਸ ਤਰ੍ਹਾਂ ਦੀਆਂ ਉਹਨਾਂ ਚੀਜ਼ਾਂ ਨੂੰ ਲੈ ਕੇ ਅੱਗੇ ਫਿਲਮ ਵੱਧਦੀ ਵੱਧਦੀ ਹੈ, ਅਤੇ ਤੁਹਾਨੂੰ ਉਸ ਚੀਜ਼ ਦੇ ਵਿੱਚ ਬੜਾ ਵਧੀਆ ਲੱਗੂਗਾ ਕਿ ਫਿਲਮ ਤੁਹਾਨੂੰ ਆਪਣੇ ਫਲੋਅ ਦੇ ਵਿੱਚ ਬਿਠਾ ਕੇ ਲੈ ਜਾਏਗੀ। ਅਤੇ Shukrana ਉਸ ਚੀਜ਼ ਦਾ, ਉਹਦੇ ਨਾਲ ਅਸੀਂ ਮਤਲਬ ਲਾਈਫ ਦੀ ਜਿਹੜੀ ਚੀਜ਼ਾਂ ਨੂੰ ਆਪਾਂ ਮਹਾਰਾਜ ਦਾ ਜਾਂ ਰੱਬ ਦਾ ਜਾਂ ਸਾਰੇ ਵੀ ਜਿਸ ਤਰ੍ਹਾਂ ਦੇ ਆਪਣੇ ਵੱਡੇ ਅਵਤਾਰ ਚੀਜ਼ਾਂ ਨੇ, ਉਹਨਾਂ ਦਾ Shukrana ਕਰਦੇ ਹਰ ਚੀਜ਼ ਦਾ, ਜਾਂ ਆਪਾਂ ਆਪਾਂ ਫਾਦਰ ਦਾ ਵੀ ਕਰਦੇ ਹਾਂ, ਆਪਾਂ ਆਪਣੇ ਰੱਬ ਦਾ ਵੀ ਕਰਦੇ ਹਾਂ। ਤਾਂ ਉਸ ਚੀਜ਼ ਦੇ ਆਧਾਰ 'ਤੇ ਕਹਾਣੀ ਹੈ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਚੀਜ਼ ਦਾ Shukrana ਕਿਸ ਦਾ ਕਰਨਾ ਚਾਹੀਦਾ, ਰੱਬ ਦਾ ਕਰਨਾ ਚਾਹੀਦਾ।
ਮਤਲਬ ਪਰਿਵਾਰ, ਜਿਵੇਂ ਅਸੀਂ ਸਾਡੇ ਕੋਲ ਅੱਜ ਕੱਲ੍ਹ ਅੱਜ ਕੱਲ੍ਹ ਜਿਵੇਂ ਸਾਡਾ ਸਰੀਰ ਹੈ, ਸਾਡਾ ਸਲਾਮਤ ਹੈਗਾ, ਸਾਰੇ ਅੰਗ ਪਰਮਾਤਮਾ ਸਾਨੂੰ ਬਖਸ਼ੇ ਨੇ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ।
ਬਿਲਕੁਲ।
ਅਤੇ ਇਸ ਚੀਜ਼ 'ਚ, ਇਹ ਫਿਲਮ 'ਚ ਤੁਸੀਂ ਅਸੀਂ ਟ੍ਰੇਲਰ ਦੇਖਿਆ ਜਿਸ 'ਚ ਕੁੜੀ ਦੀ ਗੱਲ ਕੀਤੀ ਗਈ ਹੈ, ਜਦੋਂ ਸਿਰ ਤੋਂ ਸਾਇਆ ਉੱਠ ਜਾਂਦਾ ਮਤਲਬ ਘਰ ਵਾਲੇ ਦਾ, ਤਾਂ ਉਹ ਇੱਕ ਅੱਜ ਆਮ ਕਹਾਣੀਆਂ ਹੈਗੀਆਂ ਨੇ, ਪਰ ਉਹ ਚੀਜ਼ ਜਿਨ੍ਹਾਂ ਦੇ ਨਾਲ ਵਾਪਰਿਆ ਉਹਨਾਂ ਨੂੰ ਲੱਗਦਾ ਕਿ ਇਹ ਦੁਨੀਆ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਗੱਲਾਂ ਸੁਣਨੀਆਂ ਪੈਂਦੀਆਂ ਨੇ, ਇੱਥੋਂ ਤੱਕ ਕਿ ਕਦਮ ਕਦਮ 'ਤੇ ਉਹਨਾਂ ਨੂੰ ਬਹੁਤ ਕੁਝ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ।
ਬਸ ਇਹਦੇ ਵਿੱਚ ਇਹੀ ਚੀਜ਼ਾਂ ਤੁਹਾਨੂੰ ਦਿਖਣ ਲੱਗੀਆਂ, ਜਿਹੜੇ ਤਿੰਨ ਕਿਰਦਾਰ ਪਿੱਛੇ ਦਿਖ ਰਹੇ ਨੇ, ਤਾਂ ਇਹਨਾਂ ਤਿੰਨਾਂ ਕਿਰਦਾਰਾਂ ਦੀ ਇੱਕ ਕਹਾਣੀ ਆ, ਤਾਂ ਜਿਹਦੇ ਵਿੱਚ ਕੀ ਇੱਕ ਜਿਵੇਂ ਆਪਾਂ ਤੁਸੀਂ ਉਸ ਔਰਤ ਦੀ ਗੱਲ ਕਰ ਰਹੇ ਹੋ ਕਿ ਉਹਦੇ ਸਿਰ ਤੋਂ ਜੋ ਸਾਇਆ ਉੱਠ ਜੇ ਤਾਂ ਉਹਦੀ ਜ਼ਿੰਦਗੀ ਕੀ ਬਣ ਜਾਂਦੀ ਹੈ। ਇੱਕ ਹੋਰ ਵੀ ਹੈ ਨਾਲ, ਜਿਹਦਾ ਜਵਾਨੀ ਦੇ ਵਿੱਚ ਜਵਾਨ ਪੁੱਤ ਚਲਾ ਜਾਵੇ ਘਰ ਦੇ, ਜਿਹਦੀ ਜ਼ਿੰਮੇਵਾਰੀ ਸਾਰੀ ਉਸ ਪਰਿਵਾਰ 'ਤੇ ਕੀ ਬੀਤਦੀ ਹੈ, ਉਹਦੇ ਨਾਲ ਕਿੰਨੀਆਂ ਮੁਸ਼ਕਿਲਾਂ। ਫਿਰ ਉਹਦੀ ਜਿਹੜੀ ਨਾਲ ਤੀਜੀ ਕੜੀ ਇੱਕ ਹੋਰ ਬੰਦੇ 'ਤੇ ਡਿੱਗਦੀ ਹੈ ਬਿਜਲੀ, ਕਿ ਜਿਹੜਾ ਛੋਟਾ ਹੁੰਦਾ ਉਹ ਨਜਾਇਜ਼ ਹੀ ਇੱਕ ਆਪਦੀ ਲਾਈਫ ਨੂੰ ਚਲਾਉਂਦੇ ਚਲਾਉਂਦੇ ਇੱਕ ਅੜਚਣ 'ਚ ਅਟਕ ਜਾਂਦਾ। ਤਾਂ ਇਹਦੇ ਵਿੱਚ ਇਹੀ ਨੇ ਕਿ ਤਿੰਨੇ ਬੰਦੇ ਕਿਵੇਂ ਇੱਕ ਕਹਾਣੀ ਦੇ ਵਿੱਚ ਅਟਕਦੇ ਨੇ।
ਮਤਲਬ ਮਸ਼ਕਰੀਆਂ ਵੀ ਪੂਰੀਆਂ ਹੋਣਗੀਆਂ, ਜਿਵੇਂ Amrit Maan, Jass Bajwa, ਜਿਵੇਂ ਨਿੱਕੀ ਨਿੱਕੀ ਗੱਲਾਂ ਉਹਦਾ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਅਸੀਂ ਛੋਟੇ ਵੱਡੇ ਨਹੀਂ, ਅਸੀਂ ਜਿਵੇਂ ਮਸ਼ਕਰੀਆਂ ਬਹੁਤ ਫੁੱਲ ਹੋਈਆਂ ਨੇ।
ਹੋਣਗੀਆਂ। ਹਾਂ ਹਾਂ ਬਿਲਕੁਲ ਬਿਲਕੁਲ, ਜਿਵੇਂ ਇਹਨਾਂ ਦਾ ਆਪਸ 'ਚ ਵੀ ਦੋਨਾਂ ਦਾ ਪਿਆਰ ਕਾਫੀ ਹੈ, ਕਾਫੀ ਦੋਸਤੀ ਵਧੀਆ ਰਹੀ ਹੈ ਅਤੇ ਕਾਫੀ ਛੋਟੇ ਛੋਟੇ, ਉਸੇ ਤਰ੍ਹਾਂ ਫਿਲਮ ਦੇ ਵਿੱਚ ਵੀ ਦੋਨਾਂ ਭਰਾਵਾਂ ਦੀ ਤੁਹਾਨੂੰ ਜੋੜੀ ਦੇਖਣ ਨੂੰ ਮਿਲੇਗੀ ਅਤੇ ਉਹਦੇ ਵਿੱਚ ਤੁਹਾਨੂੰ ਆਪਣੇ ਤਾਏ ਦੇ ਨਾਲ ਅੰਮ੍ਰਿਤ ਦੀ ਇੱਕ ਥੋੜ੍ਹੀ ਜਿਹੀ ਹਾਸੋਹੀਣੀਆਂ ਗੱਲਾਂ ਦੇ ਵਿੱਚ ਨਾ ਨਿੱਕੀਆਂ ਨਿੱਕੀਆਂ, ਜਿਵੇਂ ਬਟ ਪਰਿਵਾਰਾਂ ਦੇ ਹੁੰਦਾ ਕੋਈ ਨਾ ਕੋਈ ਇੱਕ ਵੱਡੇ ਨਾਲ ਹੁੰਦਾ ਅਤੇ ਉਹ ਉਹਨਾਂ ਦੀ ਆਪਸ 'ਚ ਟਸ਼ਨ ਜਿਹੀ ਚੱਲਦੀ ਰਹਿੰਦੀ ਕੋਮਿਕ ਜੀ, ਉਸ ਤਰ੍ਹਾਂ ਦੀ ਤੁਹਾਨੂੰ ਇਹ ਦੇਖਣ ਨੂੰ ਮਿਲੇਗੀ। ਟ੍ਰੇਲਰ 'ਚ ਵੀ ਮਿਲੀ ਹੋਣੀ ਹੈ ਇਸ਼ਾਰਿਆਂ ਵਾਲੀਆਂ ਗੱਲਾਂ ਤੋਂ, ਇਸ ਤਰ੍ਹਾਂ ਦਾ ਕਾਫੀ ਕੁਝ ਫਿਰ ਫਿਲਮ ਦੇ ਵਿੱਚ ਹੈ।
ਜਿਵੇਂ ਕਿ ਡਾਇਰੈਕਟਰ ਜਾਂ ਕਲਾਕਾਰ ਵਾਸਤੇ ਸਾਰੇ ਗਾਣੇ ਉਹਨੇ ਪੁੱਤਾਂ ਵਾਂਗ ਹੀ ਹੁੰਦੇ ਨੇ, ਜਿਵੇਂ ਉਹਨਾਂ ਪਾਲੇ ਹੁੰਦੇ। ਤੁਹਾਡੇ ਵਾਸਤੇ ਤਾਂ ਇਹ ਫਿਲਮਾਂ, ਤੁਸੀਂ ਚਾਹੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ, ਅੱਜ ਜਿਨ੍ਹਾਂ ਨੇ ਬਹੁਤ ਵੱਡਾ ਬਿਜ਼ਨਸ ਕੀਤਾ, ਈਵਨ ਕਿ ਅਸੀਂ ਪੰਜਾਬੀ ਸਿਨੇਮੇ ਨੂੰ ਕਹੀਏ ਉਹਨੂੰ ਨਹੀਂ ਗਰੋਪ 'ਚ ਲੈ ਕੇ ਆਏ, ਅਤੇ ਇਹ ਫਿਲਮ ਤੋਂ ਤੁਹਾਨੂੰ ਕੀ ਉਮੀਦ ਹੈਗੀ? ਕਿਉਂਕਿ ਤੁਸੀਂ ਜੇਕਰ ਉਹ ਫਿਲਮਾਂ ਤੁਸੀਂ ਟੌਪ ਦੀ ਫਿਲਮਾਂ ਕੀਤੀਆਂ ਨੇ, ਇਸ ਫਿਲਮ ਦੇ ਵਿੱਚ ਵੀ ਬਹੁਤ ਹੀ ਉਹ ਚੀਜ਼ਾਂ ਪਾਈਆਂ ਹੋਣਗੀਆਂ ਜਿਹੜੀਆਂ ਅਸੀਂ ਸ਼ਾਇਦ ਬਹੁਤ ਘੱਟ ਦੇਖਦੇ ਹਾਂ।
ਬਿਲਕੁਲ ਬਿਲਕੁਲ, ਹਰ ਚੀਜ਼ ਇਹਦੇ ਵਿੱਚ ਜਿਹੜੇ ਵੀ ਇਮੋਸ਼ਨਸ ਨੇ ਕੈਪਚਰ ਕਰਨੇ ਨੇ, ਉਹ ਇਮੋਸ਼ਨ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਤੁਹਾਨੂੰ ਉਹ ਚੀਜ਼ਾਂ ਨੂੰ ਇਮੋਸ਼ਨਲੀ ਮੈਨੂੰ ਲੱਗਦਾ ਕਿ ਤੁਹਾਨੂੰ ਹਸਾਊਗੀ ਵੀ, ਫਿਰ ਥੋੜ੍ਹਾ ਜਿਹਾ ਐਂਡ ਦੇ ਵਿੱਚ ਜਾ ਕੇ ਤੁਹਾਨੂੰ ਰਵਾਊਗੀ ਵੀ, ਤੁਹਾਡੀਆਂ ਅੱਖਾਂ ਦੇ ਵਿੱਚ ਸਾਰਿਆਂ ਦੇ ਪਾਣੀ ਹੋਏਗਾ। ਅਤੇ ਇਹਦੇ ਵਿੱਚ ਮੈਨੂੰ ਜਿਹੜਾ ਨੀਰੂ ਦਾ ਕਿਰਦਾਰ, ਉਹਨੇ ਆਪਦੇ ਆਪ 'ਚ ਜਿਹੜਾ ਕਲਾਈਮੈਕਸ ਦੇ ਵਿੱਚ ਪਰਫੋਰਮ ਕੀਤਾ, ਬਹੁਤ ਹੀ ਜ਼ਬਰਦਸਤ ਕੀਤਾ। ਔਰ ਜੱਸ ਨੇ ਵੀ ਆਪਦੀ ਪਰਫੋਰਮੈਂਸ, ਜਿੰਨਾ ਉਹਦਾ ਕਿਰਦਾਰ ਉਹਨੂੰ ਦਿੱਤਾ ਗਿਆ, ਉਹਨੇ ਬਹੁਤ ਹੀ ਬਿਊਟੀਫੁਲ ਤਰੀਕੇ ਨਾਲ ਨਿਭਾਇਆ। ਔਰ ਅੰਮ੍ਰਿਤ ਨੇ ਵੀ ਇਸ ਫਿਲਮ ਦੇ ਵਿੱਚ ਕਾਫੀ ਅੱਛੀ ਇੱਕ ਆਪਦੀ ਲੁੱਕ ਕ੍ਰੀਏਟ ਕੀਤੀ ਔਰ ਉਸੇ ਤਰ੍ਹਾਂ ਹੀ ਪਰਿਵਾਰਕ ਜਿਹੜੇ ਰਿਸ਼ਤਿਆਂ ਨੂੰ ਨਾਲ ਚੱਲਦੇ ਬੜਾ ਵਧੀਆ ਆਪਦਾ ਅਦਾਕਾਰੀ ਕਰਕੇ ਗਿਆ।
ਡਾਇਰੈਕਟਰ ਦੀ ਅੱਖ ਕਹਿੰਦੇ ਨਾਗ ਵਰਗੀ ਅੱਖ ਹੁੰਦੀ, ਕਹਿੰਦੇ ਵੀ ਡਾਇਰੈਕਟਰ ਨੇ ਦੂਰੋਂ ਦੇਖ ਲੈਣਾ ਵੀ ਇਹ ਚੀਜ਼ ਨਹੀਂ। ਕਿੰਨਾ ਕੁ ਕਦੇ ਗੁੱਸਾ ਆਇਆ ਕਈ ਵਾਰੀ ਸੈੱਟ 'ਤੇ ਕੰਮ ਸਹੀ ਨਹੀਂ ਚੱਲਿਆ ਵੀ ਕਈ ਵਾਰੀ ਰੀਟੇਕ ਤੋਂ ਰੀਟੇਕ, ਇਹ ਚੀਜ਼ ਨੂੰ ਕਿੰਨਾ ਕੁ ਆਪਦੇ ਆਪ 'ਚ, ਕਿਉਂਕਿ ਤੁਸੀਂ ਤਾਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਇਸ ਲਾਈਨ ਨਾਲ ਜੁੜੇ ਹੋਏ ਹੋ, ਆਪਦੀ ਥੋੜ੍ਹੀ ਅਸੀਂ ਜ਼ਿੰਦਗੀ ਬਾਰੇ ਤੁਹਾਡੇ ਜਾਣਨਾ ਚਾਹਾਂਗੇ।
ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਮੈਨੂੰ ਇਹੋ ਜਿਹਾ ਕੋਈ ਇਸ਼ੂ ਨਹੀਂ ਆਇਆ, ਕਿਉਂਕਿ ਸਾਰੇ ਜਿੰਨੇ ਵੀ ਆਰਟਿਸਟਾਂ ਨਾਲ ਆਪਾਂ ਕੰਮ ਕਰਦੇ ਹਾਂ ਪੰਜਾਬੀ ਇੰਡਸਟਰੀ 'ਚ, ਜਿੰਨੀਆਂ ਪਿੱਛੇ ਫਿਲਮਾਂ ਕੀਤੀਆਂ ਤੋਂ ਲੈ ਕੇ ਹੁਣ ਤੱਕ, ਤਾਂ ਸਾਰੇ ਵਧੀਆ ਆਰਟਿਸਟ ਨੇ, ਬਹੁਤ ਅੱਛਾ ਪਰਫੋਰਮ ਕਰਦੇ ਨੇ ਸਾਰੇ ਗੁੱਡ, ਅਤੇ ਇੰਨੀ ਕੋਈ ਮੈਨੂੰ ਦਿੱਕਤ ਨਹੀਂ ਆਈ। ਅਤੇ ਇਹਦੇ ਵਿੱਚ ਵੀ ਮੈਨੂੰ ਕੋਈ ਇੰਨਾ ਜ਼ਿਆਦਾ ਬਿਲਕੁਲ ਪ੍ਰੋ ਪ੍ਰੋਬਲਮ ਨਹੀਂ ਆਈ ਕਿ ਨੀਰੂ ਵਨ ਟੇਕ ਆਰਟਿਸਟ ਆ, ਅੰਮ੍ਰਿਤ ਵੀ ਜਿੰਨਾ ਉਹਨੂੰ ਸਮਝਾ ਦਿਓ ਤਾਂ ਉਨਾ ਉਹ ਜਲਦੀ ਪਿਕ ਕਰਕੇ ਉਹਨੂੰ ਪਰਫੋਰਮ ਕਰਦਾ। ਜੱਸ ਦਾ ਵੀ ਹੈ ਕਿ ਪੂਰੀ ਮਿਹਨਤ ਕਰਕੇ ਫਟਾਫਟ ਇੱਕ ਜਾਂ ਦੋ ਟੇਕਾਂ ਦੇ ਵਿੱਚ ਪਰਫੋਰਮ ਕਰਦਾ ਰਿਹਾ।
ਸ਼ਰਾਰਤੀ ਕੌਣ ਨੇ ਦੋਨਾਂ ਚੋਂ? ਅਸੀਂ ਫਿਲਮ ਵਿੱਚ ਤੁਸੀਂ ਇਹਨਾਂ ਦੇ ਨਾਲ ਭਿੜੇ, ਕਿਉਂਕਿ ਇਹਨਾਂ ਦੀ ਰੀਲਾਂ ਵੀ ਕੁਛ ਬਹੁਤ ਵਾਇਰਲ ਹੋ ਰਹੀਆਂ ਨੇ ਜਿਹਦੇ 'ਤੇ Amrit Maan ਬਹੁਤ ਸ਼ਰਾਰਤਾਂ ਕਰ ਰਹੇ ਨੇ ਜਿਹੜੀਆਂ।
ਬਿਲਕੁਲ ਬਿਲਕੁਲ, ਉਹ ਕ- ਦੇਖੋ ਜਿਹੜਾ ਛੋਟਾ ਕਿਰਦਾਰ ਕਰ ਰਿਹਾ ਕਰੈਕਟਰ, ਤਾਂ ਉਹ ਛੋਟਾ ਹੀ ਹੁੰਦਾ, ਉਹਨੇ ਥੋੜ੍ਹੀਆਂ ਜਿਹੀਆਂ ਸ਼ਰਾਰਤਾਂ ਕਰਨੀਆਂ ਹੀ ਹੁੰਦੀਆਂ ਉਹਨਾਂ ਨਾਲ ਮਿਲ ਕੇ, ਤਾਂ ਪਰਿਵਾਰਕ ਤੌਰ 'ਤੇ। ਬਾਕੀ ਮੈਂ ਵੀ ਬਹੁਤ ਸ਼ਰਾਰਤਾਂ ਕੀਤੀਆਂ, ਸਾਰੇ ਹੀ ਕਰਦੇ ਨੇ।
ਅੱਛਾ, ਮਤਲਬ ਡਾਇਰੈਕਟਰ ਦਾ ਵੀ ਜਦੋਂ ਹੁੰਦੇ ਨੇ ਚੁਗਲੀਆਂ ਲਾਉਣ ਜਾਂ ਜਿਵੇਂ ਕਹਿੰਦੇ ਨੇ ਠੁੰਗੇ ਲਾਉਣ ਦੀ ਆਦਤ ਹੈਗੀ ਹੈ।
ਹੁੰਦੀ ਹੈ, ਬਿਲਕੁਲ ਬਿਲਕੁਲ, ਤਾਂ ਜੋ ਮਾਹੌਲ ਵਧੀਆ ਬਣਿਆ ਰਹਿੰਦਾ, ਗੁੱਸਾ ਨਹੀਂ ਆਉਂਦਾ ਔਰ ਸਾਡਾ ਕੰਮ ਵਧੀਆ ਚੱਲਿਆ, ਵਧੀਆ ਚੱਲਦਾ ਰਿਹਾ ਸ਼ੂਟ ਦੇ ਉੱਤੇ, ਅਤੇ ਇੰਨੇ ਕੋਈ ਸਾਨੂੰ ਸਾਰਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਹਾਸਾ ਖੇਡੇ 'ਚ ਫਿਲਮ ਕੰਪਲੀਟ ਕੀਤੀ ਆ।
ਪਿੰਡਾਂ ਤੋਂ ਉੱਠ ਕੇ ਇੰਨੇ ਵੱਡੇ ਸਿਨੇਮੇ ਦਾ ਹਿੱਸਾ ਬਣਨਾ, ਬੰਬੇ ਤੋਂ ਹੁਣ ਪੰਜਾਬ ਵੱਲ ਮੌਕੇ ਦਾ, ਪੰਜਾਬ ਹੁਣ ਬਹੁਤ ਜ਼ਿਆਦਾ ਫਿਲਮਾਂ ਚਲੋ ਬਣ ਰਹੀਆਂ, ਤੁਸੀਂ ਬੰਬੇ ਤੱਕ ਉਹ ਸਫ਼ਰ ਅਸੀਂ ਥੋੜ੍ਹਾ ਜਾਣਨਾ ਚਾਹਾਂਗੇ, ਕਿਵੇਂ ਕਹਾਣੀ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਅੱਜ ਪੰਜਾਬ ਦੀ ਏਡੀ ਵੱਡੀ ਵੱਡੀ ਫਿਲਮਾਂ ਤੁਸੀਂ ਕਰ ਰਹੇ ਹੋ।
ਬਿਲਕੁਲ, ਬਸ ਸ਼ੁਰੂ ਤੋਂ ਸ਼ੌਂਕ ਸੀਗਾ, ਜਦੋਂ ਪਹਿਲਾਂ ਥੀਏਟਰ ਸ਼ੁਰੂ ਕੀਤਾ, ਫਿਰ ਥੀਏਟਰ ਕਰਦੇ ਕਰਦੇ ਸ਼ੌਂਕ ਜਾਗਿਆ ਕਿ ਯਾਰ ਡਾਇਰੈਕਟਰ ਵੀ ਬੜੀ ਵਧੀਆ ਜੋਬ ਹੈ, ਤਾਂ ਅੱਛਾ ਲੱਗਦਾ ਸੀ ਕਰਨਾ ਕਿ ਯਾਰ ਕਿਸੇ ਨੂੰ ਮਤਲਬ ਗਾਈਡ ਕਰਨਾ, ਤੂੰ ਐਂ ਕਰ, ਤੂੰ ਐਂ ਕਰ, ਤੂੰ ਐਂ ਕਰ। ਤਾਂ ਫਿਰ ਸ਼ੌਂਕ ਜਾਗਿਆ ਕਿ ਯਾਰ ਨਹੀਂ, ਫਿਰ ਉਸ ਟਾਈਮ ਇੱਥੇ ਆਪਣੇ ਇੰਡਸਟਰੀ ਐਡੀ ਵੱਡੀ ਨਹੀਂ ਸੀ ਉਸ ਟਾਈਮ, ਤਾਂ ਬੰਬੇ ਬੰਬੇ ਸਟਰਗਲ ਕਰਨ ਸਾਰੀ ਦੁਨੀਆ ਸ਼ੁਰੂ ਤੋਂ ਜਾਂਦੀ ਆ ਜਦੋਂ ਦਾ ਇੰਡੀਆ ਦੇ ਉਹ ਨਾ, ਉਸੇ ਤਰ੍ਹਾਂ ਅਸੀਂ ਵੀ ਲੋਕਾਂ ਦੀ ਤਰ੍ਹਾਂ ਸਟਰਗਲ ਕਰਨ ਗਏ ਅਤੇ ਉੱਥੇ ਸਟਰਗਲ ਕੀਤੀ। ਬਹੁਤ ਸਾਰੀ ਹਿੰਦੀ ਫਿਲਮਾਂ ਪਹਿਲਾਂ ਅਸਿਸਟ ਕੀਤੀਆਂ, ਫਿਰ ਬਾਕੀ ਪੰਜਾਬ, ਉਸ ਤੋਂ ਬਾਅਦ ਪੰਜਾਬੀ ਸਾਡੀ ਇੰਡਸਟਰੀ ਗਰੋ ਕੀਤੀ ਟੂ ਥਾਊਸੈਂਡ ਟੈਨ ਦੇ ਆਸ-ਪਾਸ, ਤਾਂ ਸਾਨੂੰ ਮੌਕਾ ਮਿਲਿਆ। ਫਿਰ ਉਸ ਤੋਂ ਬਾਅਦ ਅਸੀਂ ਆਪਦੀ ਪੰਜਾਬੀ ਇੰਡਸਟਰੀ 'ਚ ਹੀ ਕੰਮ ਕਰਦੇ
ਡਾਇਰੈਕਟਿੰਗ ਜੋਬ ਕਿੰਨੀ ਕੁ ਔਖੀ ਹੁੰਦੀ ਹੈ? ਪੂਰੀ ਫਿਲਮ ਬਣ ਜਾਂਦੀ ਹੈ, ਅਸੀਂ ਡਿਊਰੇਸ਼ਨ ਵੇਖਦੇ ਹਾਂ ਇੱਕ ਘੰਟਾ ਅਠਾਈ ਮਿੰਟ, ਦੋ ਦੋ ਤੋਂ ਚੱਲ ਅੱਜ ਕੱਲ੍ਹ ਘੱਟ ਹੀ ਹੁੰਦੀਆਂ ਨੇ। ਅਸੀਂ ਉਸ ਫਿਲਮ ਦੇ ਪਿੱਛੇ ਡਾਇਰੈਕਟਰ ਦਾ ਕਿੰਨਾ ਕੁ ਹੁੰਦਾ ਕਿ ਪਰਿਵਾਰ ਨਾਲ ਕਿੰਨਾ ਕੁ ਟੁੱਟਣਾ ਪੈਂਦਾ ਹੈ ਜਦੋਂ ਅਸੀਂ ਫਿਲਮ ਨਾਲ ਜੁੜੇ ਹੁੰਦੇ ਹਾਂ, ਫਿਰ ਹਰ ਚੀਜ਼ ਨੂੰ ਕਿੰਨਾ ਕੁ ਮੈਨੇਜ ਕਰਨਾ ਪੈਂਦਾ ਹੈ?
ਹਾਂ। ਦੇਖੋ, ਅਲੱਗ-ਅਲੱਗ ਆ ਹਰ ਬੰਦੇ 'ਤੇ, ਜਿਵੇਂ ਹੋਰ ਡਾਇਰੈਕਟਰਸ ਨੇ ਸਾਰੇ ਉਹਨਾਂ ਦੇ ਪਰਸਨਲ ਕਿੰਨੇ ਆ, ਪਰ ਮੇਰਾ ਕਈ ਵਾਰੀ ਹੁੰਦਾ ਜਦੋਂ ਮੈਂ ਕੰਮ ਕਰਦਾ ਤਾਂ ਥੋੜ੍ਹਾ ਜਿਹਾ ਬਹੁਤ ਹੀ ਐਮਰਜੈਂਸੀ ਹੋਵੇ ਸ਼ੂਟ ਦੇ ਦੌਰਾਨ ਘਰੇ ਤਾਂ ਮੈਂ ਗੱਲ ਕਰਦਾ, ਨਹੀਂ ਅਦਰਵਾਈਜ਼ ਮੈਂ ਆਪਦੇ ਕੰਮ 'ਤੇ ਧਿਆਨ, ਸ਼ਾਮ ਨੂੰ ਹੀ ਗੱਲ ਕਰਦਾ। ਅਤੇ ਥੋੜ੍ਹਾ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੀ ਦੂਰੀ ਬਣੀ। ਫਿਰ ਵੀ ਜਦੋਂ ਸਕ੍ਰਿਪਟ ਕਰੀਦੀ ਆ, ਪੜ੍ਹੀ ਦੀ ਆ ਜਾਂ ਕਿਸੇ ਤਰ੍ਹਾਂ ਦਾ ਐਡਿਟ ਕਰੀਦਾ, ਤਾਂ ਥੋੜ੍ਹਾ ਇਹ ਕੰਮ ਹੀ ਦੇਖੋ ਇਕਾਂਤ ਦਾ ਕੰਮ ਹੈ ਇਹ ਸਾਰਾ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ।
ਜੇ ਕਈ ਵਾਰ ਇਹ ਇਹ ਜਿਹਾ ਸੀਨ ਚੱਲ ਰਿਹਾ ਹੁੰਦਾ, ਜੇਕਰ ਫੋਨ ਕਰ ਲਿਆ ਤਾਂ ਆਪਣਾ ਮਿੰਟਾਂ 'ਚ ਦਿਮਾਗ ਭਟਕ ਜਾਂਦਾ ਬੰਦੇ ਦਾ,
ਬਿਲਕੁਲ ਬਿਲਕੁਲ, ਇਹ ਚੀਜ਼ ਬ੍ਰੇਕ ਕਰਦੀ ਹੈ ਤਾਂ ਕਿਸੇ ਵੀ ਤਰ੍ਹਾਂ ਦੀ ਇੰਟਰਫੇਰੈਂਸ। ਔਰ ਚਲੋ ਫੈਮਿਲੀ ਹੁਣ ਤਾਂ ਇੰਨੇ ਸਾਲ ਹੋ ਗਏ, ਸਾਰੇ ਪਰਿਵਾਰਕ ਫੈਮਿਲੀ ਦੇ ਮੈਂਬਰ ਸਮਝਦੇ ਆ, ਜਦੋਂ ਸ਼ੂਟ ਉਹਨਾਂ ਨੂੰ ਪਤਾ ਕਿ ਸ਼ੂਟ ਚੱਲਦਾ ਪਿਆ, ਜ਼ਿਆਦਾ ਫੋਨ ਨਹੀਂ ਕਰਦੇ, ਤਾਂ ਜ਼ਿਆਦਾ ਵਾਈਫ ਨੂੰ ਫੋਨ ਕਰਦੇ ਆ, ਤਾਂ ਵਾਈਫ ਉਹ ਚੀਜ਼ਾਂ ਨੂੰ ਸਾਰੇ ਮੈਨੇਜ ਕਰ ਲੈਂਦੀ ਆ, ਤਾਂ ਉਹ ਇੰਨੀ ਸਪੋਰਟ ਕਰਦੀ ਆ ਵੀ ਹਾਂ ਵੀ ਉਹ ਸ਼ੂਟ 'ਤੇ ਆ ਜਾਂ ਉਹਦਾ ਸਕ੍ਰਿਪਟ ਕਰ ਰਹੇ ਨੇ। ਤਾਂ ਜ਼ਰੂਰਤ ਹੈਗੀ ਹੈ, ਕਿਉਂਕਿ ਰਾਈਟਿੰਗ ਹੋਵੇ, ਤੁਸੀਂ ਕੁਛ ਇਸ ਤਰ੍ਹਾਂ ਦਾ ਜਾਂ ਮੀਡੀਆ ਦੇ ਰਿਲੇਟਡ ਜਾਂ Song ਜਾਂ ਕੋਈ ਵੀ ਕੰਮ ਕਰਦੇ, ਉਹਦੇ 'ਚ ਇਕਾਂਤ ਚਾਹੀਦਾ ਹੁੰਦਾ।
ਕਿਉਂਕਿ ਤਾਰਾਂ ਤਾਰਾਂ ਜੋੜਨੀਆਂ ਹੁੰਦੀਆਂ, ਜਿਵੇਂ ਕਹਿੰਦੇ ਨਿੱਕੀ ਨਿੱਕੀ ਚੀਜ਼ ਨੂੰ ਜੋੜ ਜੋੜ ਕੇ ਤਿਨਕਾ ਤਿਨਕਾ ਕਹਿੰਦੇ ਨੇ ਸਮੁੰਦਰ ਭਰਨਾ ਤੁਸੀਂ।
ਜੋੜ ਜੋੜ ਕੇ। ਬਿਲਕੁਲ ਬਿਲਕੁਲ ਬਿਲਕੁਲ। ਰਾਈਟਰ ਨੂੰ ਦੇਖੋ ਇੰਨੇ ਸ਼ਾਰਟਸ ਤੇ ਪਹਿਲੇ ਦਿਨ ਤੋਂ ਇੱਕ ਸ਼ਾਟ ਲੈਣਾ, ਫਿਰ ਇੰਨੇ ਸ਼ਾਟ ਜੋੜਨੇ ਆ, ਫਿਰ ਉਹ ਸ਼ਾਟ ਜੋੜ ਕੇ ਡਬਿੰਗਾਂ ਕਰਨੀਆਂ, ਬੈਕਗਰਾਉਂਡ ਮਿਊਜ਼ਿਕ ਕਰਨੇ, ਗਾਣੇ ਲਿਖਵਾਉਣੇ, ਕੱਪੜੇ ਡਿਜ਼ਾਈਨ ਕਰਨੇ, ਲੁੱਕ ਡਿਜ਼ਾਈਨ ਕਰਨੀ, ਕਿੰਨਾ ਕੁਛ ਹੁੰਦਾ ਡਾਇਰੈਕਟਰ ਦਾ ਕੰਮ।
ਹਾਂ, ਮਤਲਬ ਡਾਇਰੈਕਟਰ ਨੇ ਜਿਵੇਂ ਹੁਣ ਫਰੰਟ ਸ਼ੂਟ ਕਰਨਾ, ਫਿਰ ਉਹਨੂੰ ਸੇਮ ਬੈਕ ਲੈਣਾ, ਫਿਰ ਉਹਨਾਂ ਨੂੰ ਜੋੜਨਾ, ਇਹ ਸਾਰੀ ਜ਼ਿੰਮੇਵਾਰੀ ਮਤਲਬ ਕੰਧੇ ਦੇ ਭਾਰ ਤੁਹਾਡੇ ਹੀ ਹੁੰਦਾ ਹੈ।
ਬਿਲਕੁਲ, ਸਪੋਰਟਰ ਸਾਰੀ ਟੀਮ ਹੁੰਦੀ ਹੈ, ਮਤਲਬ ਸਾਨੂੰ ਹਰ ਡਿਪਾਰਟਮੈਂਟ ਦਾ ਇੱਕ ਬੰਦਾ ਮਿਲਦਾ, ਕੈਮਰਾਮੈਨ ਮਿਲਦਾ, ਉਹਨੇ ਸਾਡੇ ਨਾਲ ਮਿਲ ਕੇ ਚੱਲਣਾ, ਕੀ ਸ਼ੂਟ ਕਰਨਾ, ਐਡੀਟਰ ਹੁੰਦਾ, ਉਹਨੇ ਫਿਲਮ ਕਿਵੇਂ ਜੋੜਨੀ, ਉਹਨੇ ਸਪੋਰਟ ਕਰਨਾ। ਤਾਂ ਹਰ ਚੀਜ਼ 'ਚ ਡਾਇਰੈਕਟਰ ਦੀ ਇਨਵੋਲਵਮੈਂਟ ਜ਼ਰੂਰ ਰਹਿੰਦੀ ਹੈ। ਮਿਊਜ਼ਿਕ ਬਣ ਰਿਹਾ, ਲਿਰਿਕਸ ਲਿਖਵਾਉਣੇ ਤਾਂ ਲਿਰਿਕਸ ਵਾਲੇ ਨਾਲ ਬੈਠਣਾ, ਮਿਊਜ਼ਿਕ ਬਣ ਰਿਹਾ ਤਾਂ ਮਿਊਜ਼ਿਕ ਨਾਲ ਬੈਠਣਾ, ਮਿਕਸਿੰਗ ਹੋ ਰਹੀ ਹੈ ਤਾਂ ਮਿਕਸਿੰਗ 'ਚ ਬੈਠਣਾ, ਡੀ ਆਈ ਫਿਲਮ ਕਲਰ ਹੋ ਰਹੀ ਹੈ ਤਾਂ ਉੱਥੇ ਬੈਠਣਾ, ਹਰ ਚੀਜ਼ 'ਚ ਡਾਇਰੈਕਟਰ ਨੂੰ ਬੈਠਣਾ ਪੈਂਦਾ, ਤਾਂ ਕਿਉਂਕਿ ਉਹ ਹਰ ਚੀਜ਼ ਉਹਦੇ ਵਿਜ਼ਨ ਨਾਲ ਚੱਲਦੀ ਹੈ ਨਾ, ਉਹਨੇ ਸੋਚ ਕੇ ਉਹਨੂੰ ਕ੍ਰੀਏਟ ਕੀਤਾ ਹੁੰਦਾ। ਜਿਵੇਂ ਆਪਾਂ ਘਰ ਦੇ ਵਿੱਚ ਜਾਂ ਕੋਈ ਪਰਿਵਾਰਕ ਮੈਂਬਰ ਜਿਹੜੇ ਹੁੰਦੇ ਜਦੋਂ ਵਿਆਹ ਰੱਖਦੇ ਆ ਤਾਂ ਇੱਕ ਫਾਦਰ ਫਿਗਰ ਜਾਂ ਕੋਈ ਦਾਦਾ ਉਹ ਸਾਰਾ ਉਹਨੂੰ ਹੋਲਡ ਕਰਦਾ ਨਾ, ਉਸੇ ਤਰ੍ਹਾਂ ਹੀ ਫਿਲਮ ਪੂਰੀ ਨੂੰ ਇੱਕ ਵਨ ਆਈਜ਼ ਨਾਲ ਦੇਖਣ ਵਾਲਾ ਬੰਦਾ ਡਾਇਰੈਕਟਰ ਤੋਂ ਥਰੂ ਹੁੰਦਾ।
ਦਾਦੇ ਦਾ ਰੋਲ ਹੀ ਹੁੰਦਾ ਮਤਲਬ ਫਿਲਮ ਵਿੱਚ ਇਹ ਹੈਗਾ ਵੀ ਫਿਰ ਉੱਥੇ ਵੀ ਕੋਈ ਝਿੜਕ ਵੀ ਦੇ ਤਾਂ ਫਿਰ ਉਹ ਦਾਦੇ ਵਾਲਾ ਕੰਮ ਹੈਗਾ ਵੀ ਉਹ ਸਹਿਣੀਆਂ ਪੈਂਦੀਆਂ ਨੇ।
ਸਹਿਣੇ ਪੈਂਦੇ, ਸਾਰੇ ਸਹਿੰਦੇ ਨੇ, ਕਿਉਂਕਿ ਜੋ ਵੀ ਚਲੋ ਅੱਜ ਕੱਲ੍ਹ ਤਾਂ ਸਾਰੇ ਆਪਣੇ ਹਮੇਸ਼ਾ ਹੀ ਸ਼ੁਰੂ ਤੋਂ ਵੀ ਰਹੇ ਆ ਵੀ ਚਲੋ ਇੰਨੇ ਆਰਟਿਸਟ ਜਿੰਨੇ ਵੀ ਲੋਕ ਨਾਲ ਜੁੜੇ ਨੇ ਹੁੰਦੇ ਨੇ ਕਹਾਣੀ ਦੇ, ਫਿਲਮ ਦੇ, ਤਾਂ ਸਾਰੇ ਉਸ ਲੈਵਲ ਦੇ ਹੁੰਦੇ ਆ, ਤਾਂ ਇੰਨੀਆਂ ਚੀਜ਼ਾਂ ਨਹੀਂ ਦਿੱਕਤ ਆਉਂਦੀਆਂ। ਪਰ ਫਿਰ ਵੀ ਥੋੜ੍ਹਾ ਸਮਝਾਉਣਾ ਕਿਤੇ ਕੁਛ ਆਪਦੀ ਹੁੰਦੀ ਹੈ, ਕਿਉਂਕਿ ਡਾਇਰੈਕਟਰ ਨੂੰ ਜਦੋਂ ਸ਼ੂਟ ਕਰਨਾ ਕਿੰਨੀਆਂ ਪ੍ਰੋਬਲਮਸ ਆਉਂਦੀਆਂ ਨੇ। ਹੁਣ ਆਰਟ ਰਾਈਟਰ ਨੇ ਕੋਈ ਸੀਨ ਲਿਖਤਾ, ਉਹਨੇ ਲਿਖਤਾ ਕਿ ਚਾਲੀ ਬਾਈ ਚਾਲੀ ਦੇ ਕਮਰੇ 'ਚ ਸੀਨ ਆ। ਹੁਣ ਪ੍ਰੋਡਿਊਸਰ ਬਜਟ ਜਾਂ ਲੋਕੇਸ਼ਨ ਅਵੇਲੇਬਿਲਟੀ ਜਾਂ ਉਸ ਚੀਜ਼ ਦੀ ਕਿਸੇ ਵੀ ਤਰ੍ਹਾਂ ਦੀ ਮਿਲਦੀ ਨਹੀਂ। ਹੁਣ ਉਹ ਸੀਨ ਨੂੰ ਵੀਹ ਬਾਈ ਵੀਹ ਦੇ ਕਮਰੇ 'ਚ ਲੈ ਕੇ ਆਉਣਾ, ਹੁਣ ਲਿਖਿਆ ਉਹਨੇ ਚਾਲੀ ਬਾਈ ਚਾਲੀ, ਤਾਂ ਉਹ ਚੀਜ਼ਾਂ ਦੇ ਡਿਸਕਸ਼ਨਸ ਦੇ ਅਧੀਨ ਫਿਰ ਉਹਨੂੰ ਕਿਵੇਂ ਛੋਟਾ ਕਰਨਾ, ਉਹ ਚੀਜ਼ਾਂ ਲੈ ਕੇ ਆਉਣੇ।
ਡਾਇਰੈਕਟਰ, ਤੁਸੀਂ ਡਾਇਰੈਕਟਰ ਹੈਗੇ ਹੋ, ਫੇਮਸ ਫਿਲਮਾਂ ਤੁਸੀਂ ਡਾਇਰੈਕਟ ਕੀਤੀਆਂ ਨੇ, ਕੰਪਰੋਮਾਈਜ਼ ਕੀਤਾ ਕਦੇ ਵੀ ਨਹੀਂ ਇਹ ਚੀਜ਼ ਚਲੋ ਆਪਾਂ ਥੋੜ੍ਹਾ ਕਰ ਲਈਏ, ਪਰ ਕਿਉਂਕਿ ਜੇਕਰ ਉਹਨੇ ਦੀ ਕਈ ਵਾਰੀ ਫਿਲਮ ਪਿੱਛੇ ਪਿਛੜ ਜਾਂਦੀ ਹੈ?
ਨਹੀਂ, ਸਿਰਫ ਓਨਾ ਹੀ ਕਰੀਦਾ ਸੈਕਰੀਫਾਈਸ ਕਿ ਜਿਹਦੇ 'ਚ ਕੁਆਲਿਟੀ 'ਤੇ ਕੰਪਰੋਮਾਈਜ਼ ਨਾ ਹੋਵੇ, ਜਾਂ ਕੋਈ ਤੁਹਾਡਾ ਗੱਲ ਕਹਿਣ ਵਾਲੀ ਕਨਵੇ ਨਾ ਹੋ ਰਹੀ ਹੋਵੇ, ਉਹ ਨਾ ਖਰਾਬ ਹੋਵੇ, ਉੱਥੇ ਤੱਕ ਕਰੀਦਾ। ਵੀ ਜਿੱਥੇ ਹੁਣ ਬਿਲਕੁਲ ਹੀ ਅੜ ਕੇ ਨਹੀਂ ਜੀ ਮੈਨੂੰ ਤਾਂ ਆਹ ਚਾਹੀਦਾ ਹੀ ਹੈ, ਪ੍ਰੋਡਿਊਸਰ ਦਾ ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਨਜਾਇਜ਼ ਵੇਸਟ ਹੋ ਰਿਹਾ, ਉਹਨੂੰ ਮੋਲਡ ਵੀ ਕਰੀਦਾ, ਜਿੱਥੇ ਚਾਹੀਦਾ ਉੱਥੇ ਮੰਗਾਈਦਾ।
ਇੱਕ ਥੋੜ੍ਹਾ ਅਸੀਂ ਉਹ ਜਾਣਨਾ ਚਾਹਾਂਗੇ, ਅੱਜ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਚਲੋ ਪ੍ਰੀ ਸ਼ੂਟ ਤੋਂ ਪਹਿਲਾਂ ਵੀਡੀਓ ਪੈਂਦੀਆਂ ਨੇ, ਕੁਝ ਚੀਜ਼ਾਂ ਡਾਇਰੈਕਟ ਹੁੰਦੀਆਂ ਨੇ, ਪੁੱਠੀਆਂ ਖੜਬਾਜ਼ੀਆਂ ਲਾਉਣੀਆਂ ਜਾਂ ਕੋਈ ਸਟੰਟਬਾਜ਼ ਹੁੰਦਾ, ਉਹ ਕਈ ਵਾਰ ਸਾਡੇ ਨੌਜਵਾਨ ਜੇ ਸਟੰਟ ਕਰਨ ਲੱਗ ਜਾਂਦੇ ਨੇ। ਇਹ ਇਹ ਸਾਰਾ ਸਿਸਟਮ ਜਿਹੜਾ ਹੈਗਾ, ਇਹ ਸਾਰਾ ਮਤਲਬ ਇੱਕ ਡਰਿਲ ਸਿਸਟਮ ਨਾਲ ਹੁੰਦਾ ਸਾਰਾ ਜੋ ਵੀ, ਜਾਂ ਅੱਜ ਕੱਲ੍ਹ ਵੀ ਫੈਕਸ ਨਾਲ ਬਹੁਤ ਦਿਖਾਇਆ ਜਾਂਦਾ, ਬੜਾ ਵੱਡਾ ਸਿਸਟਮ ਦਿਖਾ ਦਿੱਤਾ ਜਾਂਦਾ।
ਨਹੀਂ, ਬਹੁਤ ਇਹ ਚੀਜ਼ਾਂ ਤਾਂ ਦੇਖੋ ਰੀਅਲ ਲਾਈਫ 'ਚ ਨਹੀਂ ਕਰਨੀਆਂ ਚਾਹੀਦੀਆਂ ਜੋ ਸਿਨੇਮਾ 'ਚ ਹੁੰਦੀਆਂ ਨਾ, ਉਹ ਤੋਂ ਚੰਗੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ। ਬੁਰਾਈ ਵੀ ਦਿਖਾਈ ਦੀ ਹੈ, ਪਰ ਬੁਰਾਈ ਸਿੱਖਣੀ ਨਹੀਂ ਚਾਹੀਦੀ। ਬੁਰਾਈ ਇਸ ਕਰਕੇ ਦਿਖਾਈ ਜਾਂਦੀ ਹੈ ਕਿ ਚੰਗਾਈ ਫਿਰ ਬੁਰਾਈ ਦੇ ਉੱਤੇ ਹਾਵੀ ਹੁੰਦੀ ਹੈ ਨਾ। ਜੇ ਫਿਲਮ ਦੇ ਵਿੱਚ ਬੁਰਾਈ ਹੈ ਨਹੀਂ, ਚੰਗੀ ਚੰਗੀ ਹੈ, ਤਾਂ ਫਿਰ ਉਹ ਗੱਲ ਨਹੀਂ ਬਣਦੀ। ਪਰ ਸਾਨੂੰ ਹਰ ਚੀਜ਼, ਜਿਵੇਂ ਗਾਣੇ ਹੋ ਗਏ, ਕਹਾਣੀਆਂ ਹੋ ਗਈਆਂ, ਬੁੱਕਸ ਹੋ ਗਈਆਂ ਪੜ੍ਹਨ ਵਾਲੀਆਂ ਜਾਂ ਫਿਲਮਾਂ ਹੋ ਗਈਆਂ, ਇਹਨਾਂ ਤੋਂ ਚੰਗੀਆਂ ਚੀਜ਼ਾਂ ਹੀ ਸਿੱਖਣੀਆਂ ਚਾਹੀਦੀਆਂ।
ਮਤਲਬ ਅਸੀਂ ਉਹ ਦੇਖਦੇ ਹਾਂ ਨਾ, ਸੀਨ ਆਉਂਦਾ ਕਿਤੇ ਵੀ ਲਿਖਿਆ ਹੁੰਦਾ ਵੀ ਇਹ ਚੀਜ਼ ਸਿਹਤ ਲਈ ਹਾਨੀਕਾਰਕ ਹੈ, ਦਾਰੂ ਦਾ ਨਾ ਹਾਨੀਕਾਰਕ, ਤੁਸੀਂ ਹਰ ਚੀਜ਼ ਨੂੰ ਮੈਂਸ਼ਨ ਕਰਦਾ, ਪਰ ਉਹ ਉਹ ਅਸੀਂ ਸਮਝਣ ਵਾਲੇ ਨੂੰ ਸਾਨੂੰ ਸਮਝਣਾ ਚਾਹੀਦਾ ਹੈ।
ਸਮਝਣਾ ਚਾਹੀਦਾ, ਬਿਲਕੁਲ ਬਿਲਕੁਲ। ਕਈ ਵਾਰੀ ਉਸ ਤਰ੍ਹਾਂ ਦੇ ਸੀਨ ਹੁੰਦੇ ਆ ਜਾਂ ਕਿਰਦਾਰ ਉਸ ਤਰ੍ਹਾਂ ਦੇ ਹੁੰਦੇ ਆ।
ਹਾਂ ਹਾਂ ਬਿਲਕੁਲ, entertainment ਹੈ, this is entertainment.
ਦੇਖੋ ਪੰਜਾਬੀ ਫਿਲਮਾਂ ਦੇ ਵਿੱਚ ਸਿਗਰਟ ਤਾਂ ਸਿਗਰਟ ਦਾ ਤਾਂ ਹਾਂ ਜ਼ੀਰੋ ਹੈ, ਸਿਗਰਟ ਤਾਂ ਅਸੀਂ ਬਿਲਕੁਲ ਹੀ ਨਹੀਂ ਯੂਜ਼ ਕਰਦੇ, ਕਿਉਂਕਿ ਸਾਡੇ ਕਲਚਰ, ਸਾਡੇ ਏਰੀਏ ਦਾ ਹਿੱਸਾ ਨਹੀਂ ਹੈਗਾ, ਨਾ ਸਾਡੀਆਂ ਕਹਾਣੀਆਂ ਦਾ ਹਿੱਸਾ ਹੈਗਾ। ਹਾਂ, ਸਾਡੇ ਸ਼ਰਾਬ ਪੰਜਾਬ ਦੇ ਹਿੱਸੇ 'ਚ ਹੈਗੀ ਹੈ, ਕਦੇ ਸਾਨੂੰ ਅਣ ਅਣਸਰਦੇ ਨੂੰ ਜੋ ਸੀਨ ਬਣਿਆ ਤਾਂ ਉਹਦੇ 'ਚ ਯੂਜ਼ ਕਰਨੀ ਪੈਂਦੀ ਹੈ। ਮੈਂ ਤਾਂ ਬਹੁਤ ਅਵੋਇਡ ਕਰਦਾ ਹਮੇਸ਼ਾ ਚੀਜ਼ਾਂ ਨੂੰ, ਜਿੰਨਾ ਘੱਟ ਤੋਂ ਘੱਟ ਦਿਖਾ ਸਕਾਂ।
ਮਤਲਬ ਉਹ ਤਾਂ ਸਾਰੇ ਇੱਕ ਉਹ ਹੁੰਦੇ ਸਕ੍ਰਿਪਟਡ ਚੀਜ਼ਾਂ ਹੁੰਦੀਆਂ ਨੇ, ਉਹਦੇ ਕਿਹੜਾ ਕੋਈ ਰਿਐਲਿਟੀ ਹੁੰਦੀ ਹੈ।
ਬਿਲਕੁਲ।
ਅਤੇ Shukrana 'ਤੇ ਅਸੀਂ ਐਂਡ ਕਰਦੇ ਹਾਂ, ਅਤੇ ਸ਼ੁਕਰਾਨੇ ਦਾ ਅਸੀਂ ਚਲੋ ਫਿਲਮ ਰਿਲੀਜ਼ ਹੋ ਰਹੀ ਹੈ, ਕਿੰਨਾ ਕੁ ਜਿਹੜਾ ਰਿਸਪੌਂਸ ਹੈਗਾ, ਕਿੰਨੇ ਕੁ ਫੋਨ ਕਾਲ ਆ ਰਹੀਆਂ ਨੇ?
ਵਧੀਆ, ਸਾਰਾ ਰਿਸਪੌਂਸ ਵਧੀਆ, ਲੋਕਾਂ ਨੇ ਪਿਆਰ ਦਿੱਤਾ, ਟ੍ਰੇਲਰ ਨੂੰ ਵੀ ਬਹੁਤ ਪਸੰਦ ਕੀਤਾ, ਪੋਸਟਰ ਨੂੰ ਵੀ ਪਸੰਦ ਕੀਤਾ, ਅੱਗੇ ਗਾਣੇ ਵੀ ਸਾਰੇ ਲੋਕਾਂ ਨੂੰ ਪਸੰਦ ਆ ਰਹੇ ਨੇ ਅਤੇ ਵਧੀਆ ਲੋਕਾਂ ਵੱਲੋਂ ਰਿਸਪੌਂਸ ਆ ਰਿਹਾ। ਹੋਪਫੁਲੀ ਮੈਨੂੰ ਲੱਗਦਾ ਕਿ ਅੱਛਾ ਰਿਜ਼ਲਟ ਆਏਗਾ ਅਤੇ ਲੋਕ ਵੀ ਨਿਰਾਸ਼ ਨਹੀਂ ਹੋਣਗੇ, ਫਿਲਮ ਵੇਖ ਕੇ ਹੈਪੀ ਰਹਿਣਗੇ।
ਫਿਲਮ ਦੀ ਡਾਇਰੈਕਟਰ ਨੂੰ, ਫਿਲਮ ਦੀ ਸਕਸੈਸ ਤੋਂ ਬਾਅਦ ਕਿੰਨਾ ਕੁ ਡਾਇਰੈਕਟਰ ਨੂੰ ਪਛਾਣਿਆ ਜਾਂਦਾ? ਕਈ ਵਾਰੀ ਹੁੰਦਾ ਡਾਇਰੈਕਟਰ ਨੂੰ ਯਾਦ ਨਹੀਂ ਕੀਤਾ ਜਾਂਦਾ। ਇਹ ਕਿੰਨੀ ਕੁ ਕਹਾਣੀ ਵਿੱਚ ਸੱਚਾਈ ਹੈਗੀ ਵੀ ਡਾਇਰੈਕਟਰ, ਫਿਲਮ ਹਿੱਟ ਹੋ ਗਈ, ਐਕਟਰ ਅੱਗੇ ਆ ਜਾਂਦੇ ਨੇ, ਡਾਇਰੈਕਟਰ ਪਿੱਛੇ ਰਹਿ ਜਾਂਦਾ?
ਬਿਲਕੁਲ, ਉਹ ਤਾਂ ਚਲੋ ਥੋੜ੍ਹਾ ਚੀਜ਼ਾਂ ਇਹ ਮਤਲਬ ਮਿਲ ਮਿਲਾ ਕੇ ਚੱਲਣ ਵਾਲੀਆਂ ਚੀਜ਼ਾਂ ਹੁੰਦੀਆਂ। ਕਈ ਵਾਰੀ ਤੁਹਾਨੂੰ ਕਿਸ ਤਰ੍ਹਾਂ ਪੁਆਇੰਟ ਆਫ ਵਿਊ ਨਾਲ ਤੁਸੀਂ ਲੋਕਾਂ ਨੂੰ ਦੱਸਿਆ ਜਾਂਦਾ ਜਾਂ ਲੋਕ ਕਿਸ ਤਰ੍ਹਾਂ ਸਮਝ ਲੈਂਦੇ ਆ ਨਾ, ਤਾਂ ਇੱਕ ਮੀਡੀਅਮ ਸਾਰਿਆਂ ਦਾ ਮਿਲ ਕੇ ਚੱਲਣ ਵਾਲਾ, ਪਰ ਇੱਕ ਨਿਰਦੇਸ਼ਕ, ਨਿਰਦੇਸ਼, ਦਿਸ਼ਾ ਨਿਰਦੇਸ਼ਕ ਕਹਿੰਦੇ ਆ ਨਾ, ਇਸੇ ਕਰਕੇ ਕਹਿੰਦੇ ਤੁਹਾਨੂੰ ਇੱਕ ਰਸਤਾ ਜੰਗਲ ਦੇ, ਜਿਵੇਂ ਬਹੁਤ ਸਾਰੇ ਚੀਜ਼ਾਂ ਦੀ ਆਪਾਂ ਗੱਲ ਕਰੀਏ, ਸੈਰ ਮਤਲਬ ਜਿਵੇਂ ਟੂਰ ਜਾਂਦੇ ਨੇ ਅਤੇ ਗਾਈਡ ਹੁੰਦਾ ਹੈ ਨਾ, ਜਿਵੇਂ ਹੋਰ ਬੱਚਿਆਂ ਨੂੰ ਕੋਈ ਲੈ ਕੇ ਜਾਂਦਾ, ਟੀਚਰ ਲੈ ਕੇ ਜਾਂਦਾ ਹੈ ਨਾ, ਬਹੁਤ ਤਰ੍ਹਾਂ ਇਸ ਤਰ੍ਹਾਂ ਦੀ ਜੇ ਗਾਈਡ ਜ਼ਰੂਰ ਹੁੰਦਾ, ਤਾਂ ਉਸੇ ਤਰ੍ਹਾਂ ਹੀ ਫਿਲਮ। ਉਹਦਾ ਰੀਜ਼ਨ ਇਹ ਨਹੀਂ ਹੈ ਕਿ ਉਹ ਇੱਕ ਬਹੁਤ ਇੰਟੈਲੀਜੈਂਟ ਹੋਗਾ, ਉਹਦਾ ਰੀਜ਼ਨ ਇਹ ਹੈ ਕਿ ਉਹਨੂੰ ਪਤਾ ਹੈ ਕਿ ਉਹਨੇ ਸਾਰਾ ਕੁਝ ਸਿਰਜਿਆ ਹੋਇਆ ਕਿ ਆਹ ਰਸਤੇ 'ਤੇ ਜਾਣਾ, ਇੱਥੇ ਆਪਾਂ ਆਈਸਕ੍ਰੀਮ ਖਾਣੀ, ਇੱਥੇ ਪਾਣੀ ਪੀਣਾ, ਇੱਥੇ ਵਾਸ਼ਰੂਮ ਜਾਵਾਂਗੇ, ਇੱਥੇ ਖਾਣਾ ਖਾਵਾਂਗੇ। ਤਾਂ ਉਹਦਾ ਬਸ ਇੱਕ ਨਿਰਦੇਸ਼ ਹੁੰਦਾ। ਇੱਕ ਫੈਮਿਲੀ ਮੈਂਬਰ ਵੀ ਤੁਹਾਨੂੰ ਨਿਰਦੇਸ਼ ਕਰਦੇ, ਫਾਦਰ ਜਾਂ ਕੋਈ ਗ੍ਰੈਂਡਫਾਦਰ, ਉਹ ਤੁਹਾਡੇ ਪਰਿਵਾਰ ਨੂੰ ਦਿਸ਼ਾ ਦਿੰਦੇ ਆ, ਹੈ ਨਾ, ਆਪਾਂ ਆਹ ਫਸਲ ਬੀਜਾਂਗੇ, ਆਪਾਂ ਐਂ ਕਰਾਂਗੇ, ਇਸ ਮਹੀਨੇ ਕੁੜੀ ਦਾ ਵਿਆਹ ਕਰਾਂਗੇ, ਫਿਰ ਮੁੰਡੇ, ਤਾਂ ਉਹੀ ਇੱਕ ਇਹ ਵੀ ਇੱਕ ਪਰਿਵਾਰ ਹੈ। ਤਾਂ ਉਹਦੇ ਵਿੱਚ ਇੱਕ ਮੋਢੀ ਬੰਦਾ ਹੁੰਦਾ ਜਿਹਨੂੰ ਸਾਰੀਆਂ ਚੀਜ਼ਾਂ ਪਤਾ ਹੁੰਦੀਆਂ ਨੇ, ਉਹ ਸਾਰਿਆਂ ਨੂੰ ਦੱਸਦਾ ਵੀ ਤੁਸੀਂ ਆਹ ਕਰੋ, ਤੁਸੀਂ ਆਹ ਕਰੋ।
ਪਿੰਡ ਵਾਲੇ ਖੁਸ਼ ਹੁੰਦੇ ਹੋਣਗੇ ਜਦੋਂ ਤੁਹਾਨੂੰ ਇੰਨੇ ਵੱਡੇ ਪਰਦੇ ਤੇ ਤੁਹਾਡੇ ਨਾਮ ਦੇਖਦੇ ਹੋਣਗੇ, ਸਿਮਰਜੀਤ ਸਿੰਘ ਸਾਡੇ ਪਿੰਡ ਦੀ ਸ਼ਾਨ। ਪਿੰਡ ਦਾ ਨਾਮ ਹੀ ਪੁੱਛਣਾ ਚਾਹਾਂਗੇ,
ਹਾਂ ਬਿਲਕੁਲ ਬਿਲਕੁਲ, ਸਾਰੇ ਮੇਰਾ ਪਿੰਡ ਦੇ ਵਿੱਚ ਬੜਾ ਪਿਆਰ ਆ।
ਕੀ ਪਿੰਡ ਦਾ ਨਾਮ ਕੀ ਤੁਹਾਡਾ?
ਮੇਰੇ ਪਿੰਡ ਦਾ ਨਾਮ ਹੈ ਧੂੜਕੋਟ ਰਣਸੀਂਹ, ਅੱਜ ਕੱਲ੍ਹ ਜ਼ਿਲ੍ਹਾ ਮੋਗਾ ਦੇ ਵਿੱਚ ਹੈ, ਪਹਿਲਾਂ ਫਰੀਦਕੋਟ 'ਚ ਹੁੰਦਾ ਸੀ, ਨਿਹਾਲ ਸਿੰਘ ਵਾਲਾ ਦੇ ਨੇੜੇ ਆ।
ਅੱਛਾ ਜੀ।
ਤਾਂ ਸਾਰੇ ਮੇਰੇ ਜਿਹੜੇ ਪਿੰਡ ਵਾਲੇ ਮਿੱਤਰ ਨੇ, ਸੱਜਣ ਨੇ, ਜਾਂ ਉਹਨਾਂ ਦੇ ਬੱਚੇ ਨੇ, ਤਾਂ ਮੇਰੀ ਉਹਨਾਂ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਬੜੀ ਨੇੜਤਾ ਆ ਅਤੇ ਜਦੋਂ ਵੀ ਜਾਈਦਾ ਬੜਾ ਪਿਆਰ ਆ।
ਕਹਿੰਦੇ ਨੇ ਸਾਡੇ ਪੁੱਤ ਨੂੰ ਵੀ ਭਰਾਵਾ ਬਣਾ ਦੇ ਯਾਰ, ਐਕਟਰ ਨੂੰ ਸ਼ੌਂਕ ਹੈਗਾ ਕੋਈ, ਕਹਿੰਦਾ ਨਾ ਚਾਚੇ ਨੂੰ ਵੇਖ ਵੇਖ ਕੇ ਬਣਦਾ ਜਾਂ ਤਾਏ ਨੂੰ ਵੇਖ ਕੇ ਬਣਦਾ, ਕੋਈ ਕਹਿੰਦਾ ਨਹੀਂ।
ਬਿਲਕੁਲ, ਇਹ ਤਾਂ ਚਲੋ ਸਾਰਿਆਂ ਨੂੰ ਹੁੰਦਾ ਹੀ ਆ ਵੀ ਯਾਰ ਆਪਾਂ ਵੀ ਮੁੰਡੇ ਨੂੰ ਬਣਾ ਦਿੰਦੇ, ਆਪਾਂ ਵੀ ਮੁੰਡੇ ਨੂੰ, ਸਾਰੇ ਕਹਿੰਦੇ ਰਹਿੰਦੇ ਆ ਅਤੇ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ। ਪਰ ਇਹ ਚੀਜ਼ਾਂ ਦੇ ਵਿੱਚ ਇਹ ਹੈ ਕਿ ਕਿਸੇ ਨੂੰ ਹੱਥ ਫੜ ਕੇ ਇੱਕੋ ਦਮ ਨਹੀਂ ਝੋਕਿਆ ਜਾਂਦਾ, ਇੱਕ ਅਲੱਗ ਹਰ ਚੀਜ਼ 'ਚ ਭਖਣਾ ਪੈਂਦਾ, ਹਰ ਚੀਜ਼ ਲੋਹਾ ਹੋਵੇ, ਭਾਂਡੇ ਬਣਨੇ ਹੋਣ, ਸੋਨਾ ਹੋਵੇ, ਹਰ ਚੀਜ਼ ਭਖਦਾ ਉਸੇ ਤਰ੍ਹਾਂ ਹੀ।
ਮੇਰਾ ਆਖਰੀ ਸਵਾਲ ਹੈਗਾ, ਡਾਇਰੈਕਟਰ ਕਈ ਵਾਰੀ ਤੁਹਾਡੇ ਕੋਲ ਕੋਈ ਆ ਜਾਂਦੇ ਨੇ ਐਕਟਰ ਜਾਂ ਕੋਈ, ਤੁਸੀਂ ਫਿਰ ਮੂੰਹ ਤੇ ਕਹਿ ਦਿੰਦੇ ਵੀ ਹਾਲੇ ਸਮਾਂ ਤੈਨੂੰ ਦੇਣਾ ਚਾਹੀਦਾ।
ਹਾਂ ਬਿਲਕੁਲ ਬਿਲਕੁਲ, ਕਈ ਬਿਲਕੁਲ ਹੀ ਕੱਚੇ ਹੀ ਉੱਠ ਕੇ ਆ ਜਾਂਦੇ ਨਾ, ਮਤਲਬ ਪਿੰਡੋਂ ਆ ਗਏ ਜੀ ਭਾਈ, ਮੈਂ ਬਹੁਤ ਸਾਰੇ ਮੈਸੇਜ, ਮੇਲਾਂ ਵੀ ਆਉਂਦੀਆਂ, ਫੋਨ ਵੀ ਆਉਂਦੇ ਆ ਬਈ ਮੈਂ ਐਕਟਰ, ਮੈਂ ਤੂੰ ਕੀ ਕਰਦਾ? ਮੈਂ ਜੀ ਕੁਛ ਨਹੀਂ, ਇਹ ਤਾਂ ਦਸਵੀਂ ਪਾਸ ਕੀਤੀ ਹੈ, ਮੈਨੂੰ ਬੜਾ ਚਾਅ ਹੈ ਐਕਟਰ ਬਣਨਾ, ਮੈਂ ਐਂ ਕਰ ਦੇਣਾ, ਮੈਂ ਉਹ ਕਰ ਦੇਣਾ। ਪਰ ਉਹ ਇਹ ਇੱਕ ਹਰ ਬੰਦੇ ਉਸ ਟਾਈਮ 'ਚ ਹੁੰਦਾ, ਪਰ ਰੀਅਲਟੀ ਕੁਛ ਹੋਰ ਹੈ। ਤਾਂ ਹਰ ਕਿਸੇ ਨੂੰ ਸਮਝਾਈਦਾ ਵੀ ਤੁਸੀਂ ਕਿਸ ਤਰ੍ਹਾਂ ਕਰੋ, ਜਿਵੇਂ ਅਸੀਂ ਗਏ ਹਾਂ ਉਵੇਂ ਹੀ ਸਾਰਿਆਂ ਨੂੰ ਕਰਨਾ। ਕੋਈ ਕਿਸੇ ਨੂੰ ਮਤਲਬ ਨਹੀਂ ਕਰ ਸਕਦਾ ਕਿ ਯਾਰ ਆਹ ਨੂੰ ਫੜੋ ਅਤੇ ਇਹਨੂੰ ਬਣਾ ਦਿਓ, ਬਣਦਾ ਨਹੀਂ ਇਸ ਤਰ੍ਹਾਂ। ਉਹਦੀ ਪਿੱਛੇ ਆਪਦੀ ਵੀ ਮਿਹਨਤ ਹੁੰਦੀ ਆ, ਹੈ ਨਾ। ਹਰ ਫਿਲਮ ਦੇ ਵਿੱਚ ਜਦੋਂ ਕੋਈ ਨਵਾਂ ਆਰਟਿਸਟ ਵੀ ਆਉਂਦਾ, ਉਹਦੇ ਪਿੱਛੇ ਕਿੱਡੀ ਵੱਡੀ ਜਰਨੀ ਹੁੰਦੀ ਹੈ, ਤਾਂ ਉਸ ਜਰਨੀ ਤੱਕ ਪਹੁੰਚਦਾ, ਹੈ ਨਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ, ਅਸੀਂ ਉਮੀਦ ਕਰਾਂਗੇ Shukrana movie super duper hit ਹੋਵੇ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅਤੇ ਜਲਦੀ ਫਿਲਮ ਦੇਖੋ।
ਜੀ ਜੀ।